ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ,
ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ।
ਮੈਨੂੰ ਧੂੜ ਬਣਾ ਦੇ ਸਤਿਗੁਰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਮੈਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਮੈਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਮੈਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਮੈਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ,
ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ।
ਸਾਰੀ ਸੰਗਤ ਇੱਕੇ ਵਾਰੀ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਚਵਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਤੇ ਬਿਰਾਜਮਾਨ, ਰਾਜਾਨ ਰਾਜ ਭਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ, ਸਾਰੀ ਮਨੁੱਖਤਾ ਦੇ ਸਾਂਝੇ ਰਹਿਬਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਕਲਿਆਣਕਾਰੀ ਗੋਦ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ। ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੁਬਾਰੇ। ਜਿੱਥੈ ਨਾਮ ਨ ਜਪੀਐ ਮੇਰੇ ਗੋਇੰਦਾ, ਸੇ ਨਗਰ ਉਜਾੜੀ ਜੀਉ। ਸਾਧ ਸੰਗਤ ਜੀ, ਗੁਰੂ ਨੇ ਰਹਿਮਤ ਕੀਤੀ ਹੈ। ਬਹੁਤ ਸੁੰਦਰ ਦਰਬਾਰ ਸਾਹਿਬ ਜੋ ਬਣ ਕੇ ਤਿਆਰ ਹੋਇਆ, ਜਿੱਥੇ ਗੁਰੂ ਸਾਹਿਬ ਜੀ ਦੇ ਸੋਹਣੇ ਪਿਆਰੇ ਦਰਸ਼ਨ ਸਾਨੂੰ ਹੋ ਰਹੇ ਹਨ। ਸਾਡੇ ਸਭਨਾਂ ਦੇ ਭਾਗ ਜਾਗੇ ਸੰਗਤ ਦੇ ਦਰਸ਼ਨ। ਉੱਥੇ ਸ੍ਰਿਸ਼ਟੀ ਦੇ ਮਾਲਕ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਪਵਿੱਤਰ ਅੰਸ਼ ਵੰਸ਼ 18ਵੀਂ ਸੰਤਾਨਕ ਜੋਤ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਸਾਡੇ ਸਭਨਾਂ ਦੇ ਪਿਆਰੇ ਬਾਬਾ ਅਮਰਜੋਤ ਸਿੰਘ ਜੀ ਸੰਗਤ ਵਿੱਚ ਹਾਜ਼ਰੀ ਭਰ ਰਹੇ ਨੇ। ਬਾਬਾ ਜੀ ਔਰ ਸਾਰੇ ਸੇਵਾਦਾਰਾਂ ਨੂੰ ਜੀ ਆਇਆਂ ਨੂੰ। ਸਾਧ ਸੰਗਤ ਜੀ, ਮੇਰੇ ਤੋਂ ਪਹਿਲਾਂ ਗੁਰੂ ਨਾਨਕ ਦਰ ਘਰ ਦੇ ਕੀਰਤਨੀਏ, ਜਿਨ੍ਹਾਂ ਤੇ ਬੜੀ ਕਿਰਪਾ ਹੈ ਗੁਰੂ ਸਾਹਿਬ ਜੀ ਦੀ, ਸ੍ਰੀ ਹਜੂਰ ਬਾਬਾ ਜੀ ਦੀ, ਜੋ ਬਹੁਤ ਮਿੱਠ ਬੋਲੜੇ ਹਨ, ਬੜੇ ਪਿਆਰ ਦੇ ਨਾਲ ਭਾਈ ਹਰਦੀਪ ਸਿੰਘ ਜੀ ਜਥੇ ਸਮੇਤ ਹਾਜ਼ਰੀ ਭਰ ਰਹੇ ਸੀ। ਸਾਧ ਸੰਗਤ ਜੀ, ਕੋਈ ਜਨ ਹਰ ਸਿਉ ਦੇਵੈ ਜੋਰ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਕੋਈ ਮੈਨੂੰ ਰੱਬ ਦਾ ਪਿਆਰਾ ਪਰਮਾਤਮਾ ਦੇ ਨਾਲ ਜੋੜੇ। ਜਿਹੜਾ ਜੋੜਦਾ ਹੈ ਉਹਨੂੰ ਕੀ ਦਈਏ? ਚਰਨ ਗਹੋਂ ਬਕੋਂ ਸੁਭ ਰਸਨਾ, ਮਹਾਰਾਜ ਕਹਿੰਦੇ ਉਹਦੇ ਚਰਨ ਧੋ ਕੇ ਸਾਫ਼ ਕਰੀਏ, ਉਹਦੇ ਚਰਨਾਂ ਨੂੰ ਨਾਲੇ ਘੁੱਟੀਏ, ਨਾਲੇ ਸੇਵਾ ਕਰਦੇ ਕਰਦੇ ਮੁਖ ਚੋਂ ਉਹਦੀ ਸ਼ਾਨ ਦੇ ਵਿੱਚ ਮਿੱਠੇ ਮਿੱਠੇ ਬੋਲ ਬੋਲੀਏ। ਮਹਾਰਾਜ ਨਾਲ ਬਚਨ ਕਰਦੇ ਦੀਜਹਿ ਪ੍ਰਾਨ ਅਕੋਰ, ਆਪਣੀ ਜਿੰਦ ਵੀ ਵਾਰ ਦਈਏ। ਆਖੋ ਸਤਨਾਮ। ਐਡਾ ਸਤਿਕਾਰ ਹੈ ਜੋੜਨ ਵਾਲੇ ਦਾ। ਰੱਬ ਦੇ ਪਿਆਰੇ ਕੋਈ ਆਪਣੇ ਨਾਲ ਨਹੀਂ ਜੋੜਦੇ, ਜੋੜਦੇ ਆ ਗੁਰਬਾਣੀ ਦੇ ਨਾਲ। ਗੁਰਬਾਣੀ ਗਾਵੇ ਭਾਈ, ਉਹ ਸਫਲ ਸਦਾ ਸੁਖਦਾਈ। ਜਿੱਥੇ ਸਤਿਗੁਰ ਜੀ ਬਿਰਾਜਮਾਨ ਹੋ ਜਾਂਦੇ, ਉੱਥੇ ਹੀ ਰੌਣਕ ਲੱਗ ਜਾਂਦੀ ਹੈ। ਸਾਧ ਸੰਗਤ ਜੀ, ਗੁਰੂ ਦੇ ਦਰਸ਼ਨਾਂ ਵਿੱਚ ਬੜੀ ਬਖਸ਼ਿਸ਼ ਹੁੰਦੀ ਹੈ। ਦੀਨ ਦੁਨੀਆ ਨੂੰ ਤਾਰਦੇ ਹੋਏ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਖਡੂਰ ਸਾਹਿਬ ਦੀ ਧਰਤੀ ਦੇ ਭਾਗ ਜਗਾ ਰਹੇ ਹਨ। ਸਾਧ ਸੰਗਤ ਜੀ, ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਪਿਆਰ ਵਾਲੀਆਂ ਰੂਹਾਂ ਆਉਂਦੀਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਦੀਆਂ ਨੇ, ਮਹਾਰਾਜ ਦੀ ਅੰਮ੍ਰਿਤਮਈ ਰਸਨਾ ਤੋਂ ਉਪਦੇਸ਼ ਸੁਣਦੀਆਂ ਨੇ। ਗੁਰੂ ਨਾਨਕ ਦਾ ਉਪਦੇਸ਼ ਖੱਤਰੀ ਬ੍ਰਾਹਮਣ ਸੂਦ ਵੈਸ਼, ਉਪਦੇਸ਼ ਚੌ ਵਰਨਾਂ ਕੋ ਸਾਂਝਾ। ਮੇਰੇ ਗੁਰੂ ਨਾਨਕ ਪਾਤਸ਼ਾਹ ਨੂੰ ਹਿੰਦੂਆਂ ਨੇ ਵੀ ਪਿਆਰ ਕੀਤਾ, ਮੇਰੇ ਗੁਰੂ ਨਾਨਕ ਮਹਾਰਾਜ ਨੂੰ ਮੁਸਲਮਾਨ ਭਰਾਵਾਂ ਨੇ ਵੀ ਪਿਆਰ ਕੀਤਾ। ਸਾਧ ਸੰਗਤ ਜੀ, ਗੁਰੂ ਜੀ ਕਹਿੰਦੇ ਨੇ, ਸਿੱਖਾ ਤੂੰ ਬਾਣੀ ਦੇ ਲੜ ਲੱਗ ਜਾ, ਤੂੰ ਬਾਣੀ ਪੜ੍ਹਿਆ ਕਰ, ਸਮਝਿਆ ਕਰ। ਜਿਵੇਂ ਸਾਡੇ ਸਤਿਗੁਰ ਸਭਨਾਂ ਦੇ ਪਿਆਰੇ ਹੈ ਨਾ, ਮਹਾਰਾਜ ਕਹਿੰਦੇ ਤੂੰ ਵੀ ਪਿਆਰਾ ਗੁਰਸਿੱਖ ਬਣ ਜਾਏਗਾ, ਤੂੰ ਵੀ ਪਿਆਰਾ ਬਣ, ਜੋ ਹਰ ਕਾ ਪਿਆਰਾ ਸੋ ਸਭਨਾ ਕਾ ਸਾਧ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਖਡੂਰ ਸਾਹਿਬ ਦੀ ਧਰਤੀ ਤੇ ਜੋਤ ਜਗਾ ਰਹੇ ਨੇ ਤੇ ਉਸ ਪਿੰਡ ਦਾ ਰਹਿਣ ਵਾਲਾ ਸੀ ਇੱਕ ਚੌਧਰੀ, ਉਹਨੂੰ ਮਿਰਗੀ ਦੇ ਦੌਰੇ ਪੈਂਦੇ ਸੀ ਤੇ ਉਹਨੂੰ ਕਿਸੇ ਨੇ ਕਿਹਾ, ਚੌਧਰੀਆ ਆਪਣੇ ਨਗਰ ਵਿੱਚ ਗੁਰੂ ਅੰਗਦ ਦੇਵ ਮਹਾਰਾਜ ਰਹਿੰਦੇ ਨੇ, ਬੜੀ ਸੰਗਤ ਆਉਂਦੀ ਉਹਨਾਂ ਦੇ ਚਰਨਾਂ ਵਿੱਚ, ਤੇ ਜਿਹੜਾ ਵੀ ਮਹਾਰਾਜ ਦੀ ਸੰਗਤ ਕਰਦਾ, ਸੇਵਾ ਕਰਦਾ ਹੈ, ਅਸੀਂ ਰੋਜ਼ ਅੰਮ੍ਰਿਤ ਵੇਲੇ ਹੁਕਮਨਾਮੇ ਤੋਂ ਪਹਿਲਾਂ ਇਹ ਮੰਗਲਾ ਚਰਨ ਪੜ੍ਹਦੇ ਆ।
ਪਿਆਰਾ।
ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੋ ਸੰਗਤ ਦਰਸ਼ਨ ਪਰਸੈ, ਜਨਮ ਮਰਨ ਦੁਖ ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ। ਸਾਧ ਸੰਗਤ ਜੀ, ਜਨਮਾਂ ਜਨਮਾਂਤਰਾਂ ਦੀ ਮੈਲ ਕੱਟੀ ਜਾਂਦੀ ਹੈ ਸਤਿਗੁਰ ਜੀ ਦੇ ਦਰਸ਼ਨ ਕਰਨ ਦੇ ਨਾਲ। ਇਹ ਮਹਾਰਾਜ ਜਦੋਂ ਨਜ਼ਰ ਕਰਦੇ ਐ ਨਾ, ਗੁਰੂ ਨਾਨਕ ਪਾਤਸ਼ਾਹ ਦੀ ਨਜ਼ਰ ਪਈ ਕੌੜੇ ਰੀਠਿਆਂ ਤੇ, ਉਹ ਮਿੱਠੇ ਹੋ ਗਏ। ਧੰਨ ਗੁਰੂ ਨਾਨਕ ਪਾਤਸ਼ਾਹ ਦੀ ਨਜ਼ਰ ਪਈ ਇੱਕ ਕੋਹੜੀ ਤੇ, ਉਹਦਾ ਕੋਹੜ ਦੂਰ ਹੋ ਗਿਆ। ਤੇ ਸਾਧ ਸੰਗਤ ਜੀ, ਜਦ ਸਾਡੇ ਤੇ ਮਹਾਰਾਜ ਜੀ ਦੀ ਨਜ਼ਰ ਹੁੰਦੀ ਹੈ ਨਾ, ਇਹੋ ਜਿਹੇ ਖੁਸ਼ੀਆਂ ਭਰੇ ਸਮੇਂ ਮਹਾਰਾਜ ਬਖਸ਼ ਦਿੰਦੇ। ਆਖੋ ਸਤਨਾਮ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ। ਗੁਰੂ ਦੀ ਨਜ਼ਰ ਵਿੱਚ ਬੜੀ ਤਾਕਤ ਹੁੰਦੀ ਹੈ, ਗੁਰੂ ਦੇ ਪਿਆਰਿਆਂ 'ਚ ਬੜੀ ਤਾਕਤ ਹੁੰਦੀ ਹੈ। ਸਾਧ ਸੰਗਤ ਜੀ, ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ। ਉਹ ਚੌਧਰੀ ਦਾ ਨਾਂ ਸੀ ਮਲੂਕਾ ਚੋਧਰੀ। ਉਹ ਕਹਿੰਦੇ, ਚੌਧਰੀ ਜੀ, ਤੁਹਾਡੀ ਜਿਹੜੀ ਮਿਰਗੀ ਨਹੀਂ ਹਟਦੀ, ਜਾਓ ਤੁਸੀਂ ਵੀ ਗੁਰੂ ਅੰਗਦ ਦੇਵ ਮਹਾਰਾਜ ਦੇ ਚਰਨਾਂ 'ਚ ਜਾਓ। ਸਾਧ ਸੰਗਤ ਜੀ, ਜਦੋਂ ਸੁਣਿਆ ਤੇ ਆ ਗਿਆ ਮਹਾਰਾਜ ਦੇ ਕੋਲ। ਬੜੀ ਸੰਗਤ ਬੈਠੀ ਸੀ, ਕਈਆਂ ਨੂੰ ਸਾਰ ਨਹੀਂ ਹੁੰਦੀ, ਤੇ ਉਹ ਆ ਕੇ ਨਾ ਮਹਾਰਾਜ ਦੇ ਕੋਲ ਹੀ ਬਹਿ ਗਿਆ ਪਲੰਘ ਤੇ, ਮੈਂ ਚੌਧਰੀ ਹਾਂ। ਸਾਧ ਸੰਗਤ ਜੀ, ਮਹਾਰਾਜ ਨੇ ਤਾਂ ਕੀ ਕਹਿਣਾ ਸੀ? ਕੋਲ ਬਹਿ ਕੇ ਹੁਣ ਜਿਹੜੀ ਸੰਗਤ ਸੀ ਕਹਿੰਦੇ, ਦੇਖੋ ਇਹ ਬੰਦਾ ਕਿਹੋ ਜਿਹਾ ਆ ਕੇ ਮਹਾਰਾਜ ਦੇ ਬਰਾਬਰ ਬਹਿ ਗਿਆ। ਪਰ ਸਤਿਗੁਰ ਜੀ ਸਾਰਿਆਂ ਨੂੰ ਇਸ਼ਾਰੇ ਨਾਲ ਹੀ ਸ਼ਾਂਤ ਕਰਦੇ ਨੇ, ਭਾਈ ਟਿਕੇ ਰਹੋ। ਤੇ ਮਹਾਰਾਜ ਪੁੱਛਦੇ ਨੇ, ਚੌਧਰੀ ਜੀ, ਕੀ ਹਾਲ ਹੈ ਤੇਰਾ? ਕਹਿੰਦਾ ਜੀ ਹਾਲ ਤਾਂ ਤੁਹਾਨੂੰ ਪਤਾ ਹੀ ਹੈ। ਕਹਿੰਦਾ ਹੋਰ ਤਾਂ ਸਭ ਠੀਕ ਹੈ ਜੀ, ਮੈਨੂੰ ਮਿਰਗੀ ਦੇ ਦੌਰੇ ਪੈਂਦੇ ਆ। ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿੰਦੇ, ਇੱਕ ਕੰਮ ਕਰੇਗਾ? ਕਹਿੰਦਾ ਮਹਾਰਾਜ ਜੋ ਹੁਕਮ ਕਰੋ, ਮੈਂ ਸਾਰੇ ਹੁਕਮ ਮੰਨੂ ਤੁਹਾਡੇ। ਮਹਾਰਾਜ ਕਹਿੰਦੇ, ਐਂ ਕਰੀਂ, ਸ਼ਰਾਬ ਨਾ ਪੀਵੀਂ। ਸਤਿਗੁਰ ਜੀ ਕਹਿੰਦੇ, ਮਿਰਗੀ ਤੇਰੀ ਅਸੀਂ ਰੱਖ ਲੈਨੇ, ਤੂੰ ਧਿਆਨ ਰੱਖੀਂ ਸ਼ਰਾਬ ਨਾ ਪੀਵੀਂ।
ਨਾਲੇ ਮਹਾਰਾਜ ਕਹਿੰਦੇ, ਸੰਗਤ ਵਿੱਚ ਆਇਆ ਕਰ, ਮੱਥਾ ਟੇਕਿਆ ਕਰ, ਸੇਵਾ ਕਰਿਆ ਕਰ। ਮੱਥਾ ਟੇਕਣ ਦਾ ਹੀ ਬਹੁਤ ਵੱਡਾ ਫਲ ਹੈ। ਕਰ ਡੰਡੌਤ ਪੁੰਨ ਵੱਡਾ ਹੈ। ਸਾਧ ਸੰਗਤ ਜੀ, ਮਹਾਰਾਜ ਨੂੰ ਮੱਥਾ ਟੇਕਣਾ, ਗੁਰੂ ਘਰ ਆਉਣਾ ਬਹੁਤ ਚੰਗੇ ਕਰਮਾਂ ਦੀ ਨਿਸ਼ਾਨੀ ਹੈ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਅਲਾਹੇ। ਜਿਵੇਂ ਗੁਰੂ ਨਾਨਕ ਮਹਾਰਾਜ ਜੀ ਸਾਰਿਆਂ ਦੇ ਸਾਂਝੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਰਿਆਂ ਦੇ ਸਾਂਝੇ ਹੈ। ਇਹਨਾਂ ਦੀ ਬਾਣੀ ਨੂੰ ਕੋਈ ਗਾਵੇ, ਕੋ ਸੁਣੇ। ਹਰ ਨਾਮਾ ਚਿੱਤ ਲਾਏ, ਚਿੱਤ ਲਾ ਕੇ ਬਾਣੀ ਕੋਈ ਪੜ੍ਹੇ। ਸਾਧ ਸੰਗਤ ਜੀ, ਸਾਈਂ ਮੀਆਂ ਮੀਰ ਮੁਸਲਮਾਨ ਸੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨਾਲ ਕਿੰਨਾ ਪ੍ਰੇਮ ਬਣ ਗਿਆ। ਸਾਈਂ ਮੀਆਂ ਮੀਰ ਸੁਖਮਨੀ ਸਾਹਿਬ ਦਾ ਪਾਠ ਕਰਦੇ ਹੁੰਦੇ ਸੀ। ਆਖੋ ਸਤਨਾਮ। ਸਾਂਝਾ ਉਪਦੇਸ਼। ਸਾਧ ਸੰਗਤ ਜੀ, ਇੱਥੇ ਕੋਈ ਵੈਰ ਵਿਰੋਧ ਨਹੀਂ, ਕੋਈ ਕੱਟੜਤਾਈ ਨਹੀਂ ਰੱਖਣੀ ਚਾਹੀਦੀ ਕਿਸੇ ਵੀ ਪ੍ਰਕਾਰ ਦੀ। ਆਪਾਂ ਸਤਿਗੁਰ ਦੇ ਪਿਆਰੇ ਸਿੱਖ ਬਣੀਏ। ਸਾਡੇ ਸਤਿਗੁਰਾਂ ਨੇ ਇਹ ਡੰਕੇ ਦੀ ਚੋਟ ਤੇ ਕਿਹਾ, ਅੱਵਲ ਅੱਲਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ। ਅੱਲਾ ਦਾ ਨੂਰ ਹੈ ਕੁਦਰਤ ਦੇ ਬੰਦੇ ਸਾਰੇ। ਅੱਲਾ ਦਾ ਨੂਰ ਹੈ ਕੁਦਰਤ ਦੇ ਬੰਦੇ ਸਾਰੇ।
ਕੁਦਰਤ ਦੇ ਬੰਦੇ ਸਾਰੇ, ਕੁਦਰਤ ਦੇ ਬੰਦੇ ਸਾਰੇ, ਕੁਦਰਤ ਦੇ ਬੰਦੇ ਸਾਰੇ, ਕੁਦਰਤ ਦੇ ਬੰਦੇ ਸਾਰੇ। ਹਾਂਜੀ, ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿੰਦੇ, ਚੌਧਰੀਆ ਸ਼ਰਾਬ ਨਾ ਪੀਵੀਂ, ਤੇਰੀ ਮਿਰਗੀ ਅਸੀਂ ਰੱਖ ਲੈਨੇ ਆ। ਕਹਿੰਦਾ ਜੀ ਸਤ ਵਚਨ, ਸਤ ਵਚਨ ਕਿਹਾ। ਤੇ ਸਾਧ ਸੰਗਤ ਜੀ, ਕਾਫੀ ਸਮਾਂ ਬਤੀਤ ਹੋਇਆ, ਮਹੀਨੇ ਬੀਤ ਗਏ, 1-2 ਸਾਲ ਲੰਘੇ ਤੇ ਫਿਰ ਮਨਮੁਖਾਂ ਦੀ ਸੰਗਤ ਹੋ ਗਈ। ਮਨਮੁਖਾਂ ਨੇ ਕਿਹੜਾ ਫਿਰ ਗੁਰੂ ਦੀਆਂ ਗੱਲਾਂ ਕਰਨੀਆਂ ਨੇ। ਬੰਦਾ ਜੈਸੀ ਸੰਗਤ ਕਰਦਾ ਵੈਸੀ ਮਨ ਨੂੰ ਰੰਗਤ ਚੜ੍ਹਦੀ ਹੈ। ਤੁਸੀਂ ਮਹਾਪੁਰਸ਼ਾਂ ਕੋਲ ਬੈਠੋ, ਗੁਰਮੁਖਾਂ ਕੋਲ ਬੈਠੋ, ਗੁਰੂ ਘਰ ਦੀਆਂ ਸਾਖੀਆਂ ਪੜ੍ਹੋ, ਗੁਰੂ ਦੀ ਬਾਣੀ ਨੂੰ ਪੜ੍ਹੋ, ਵਿਚਾਰੋ, ਸਮਝੋ। ਚੰਗੀ ਸੰਗਤ ਵਿੱਚੋਂ ਸਾਨੂੰ ਚੰਗੇ ਗੁਣ ਮਿਲਦੇ ਐ। ਤੇ ਗੁਰਮੁਖੋ, ਗੁਰਮੁਖਾਂ ਦੀ ਸੰਗਤ ਕਰਨੀ ਬਾਜਾਂ ਵਾਲੇ ਦਾ ਹੁਕਮ ਹੈ ਕਿ ਗੁਰਸਿੱਖ ਨੇ ਗੁਰਸਿੱਖਾਂ ਦੀ ਸੰਗਤ ਕਰਨੀ ਹੈ। ਸਾਧ ਸੰਗਤ ਜੀ, ਫਿਰ ਚੰਗੇ ਗੁਣ ਮਿਲਦੇ ਐ। ਮਨਮੁਖਾਂ ਨੇ ਤੇ ਮਨਮੁਖਾਂ ਵਾਲੀਆਂ ਗੱਲਾਂ ਕਰਨੀਆਂ, ਨਾ ਆਪ ਨਾਮ ਜਪਣਾ ਨਾ ਹੋਰਾਂ ਨੂੰ ਜਪਣ ਦੇਣਾ। ਤੇ ਸਾਧ ਸੰਗਤ ਜੀ, ਮਨਮੁਖਾਂ ਦੀ ਸੰਗਤ ਮਿਲ ਗਈ ਤੇ ਉਹ ਮੀਂਹ ਵਾਲਾ ਮੌਸਮ ਬਣ ਗਿਆ। ਕਹਿੰਦੇ ਚੌਧਰੀਆ, ਆ ਮੌਸਮ ਵਧੀਆ ਹੈ, ਆ ਥੋੜ੍ਹੀ ਜਿਹੀ ਘੁੱਟ ਕੁ ਤੂੰ ਵੀ ਲਾ ਲੈ। ਉਹ ਕਹਿੰਦਾ ਨਹੀਂ, ਮਹਾਰਾਜ ਨੇ ਨਾਂਹ ਦਿੱਤੀ ਵੀ ਮੈਨੂੰ, ਮੈਂ ਨਹੀਂ ਪੀਣੀ। ਕਹਿੰਦੇ ਮਹਾਰਾਜ ਕਿਹੜਾ ਦੇਖਦੇ ਆ। ਸਭ ਤੋਂ ਵੱਡੀ ਭੁੱਲ ਹੈ ਸਾਡੀ। ਬਾਣੀ ਅੰਦਰ ਮੁੱਖ ਵਾਕ ਆਉਂਦਾ, ਸੋ ਸਤਿਗੁਰ ਪਿਆਰਾ ਮੇਰੇ ਜਿੱਥੇ ਕਿੱਥੇ ਮੈਨੂੰ ਲਏ ਗੁਰੂ ਦੇ ਕੈਮਰੇ ਵਿੱਚ ਆਪਣੇ ਆਪ ਨੂੰ ਵੇਖੀਏ।
ਨਾਲ ਹੈ, ਛਡਾਏ।
ਆ ਤੁਹਾਡੇ CCTV ਕੈਮਰੇ ਲੱਗੇ ਆ ਨਾ, ਆਪਾਂ ਕਹਿੰਦੇ ਵੀ ਕੈਮਰੇ ਦੀ ਨਜ਼ਰ ਵਿੱਚ ਹੈ ਸਾਰੇ। ਆਪਾਂ ਵੀ ਗੁਰੂ ਦੇ ਕੈਮਰੇ ਵਿੱਚ ਕੈਦ ਰਹੀਏ। ਕੋਈ ਵੇਖੇ ਨਾ ਵੇਖੇ ਤੈਨੂੰ ਕਲਗੀਆਂ ਵਾਲਾ ਦੇਖਦਾ, ਕੋਈ ਵੇਖੇ ਨਾ ਵੇਖੇ ਤੈਨੂੰ ਗੁਰੂ ਨਾਨਕ ਵੇਖਦਾ। ਦੇਖ ਲੈ ਸੋਚ ਸਮਝ ਕੇ ਇਸ ਮਾਰਗ ਤੇ ਚੱਲੀਂ। ਆਖੋ ਸਤਿਨਾਮ
ਵਾਹਿਗੁਰੂ।
ਉਹ ਕਹਿੰਦੇ ਗੁਰੂ ਕਿਹੜਾ ਦੇਖਦਾ। ਤੇ ਸਾਧ ਸੰਗਤ ਜੀ, ਬਸ ਉਹ ਤੇ ਪਹਿਲੇ ਹੀ ਤਿਆਰ ਬੈਠਾ ਸੀ। ਕਹਿੰਦੇ ਅੰਦਰ ਵੜ ਜਾਈਂ ਬਹਿ ਕੇ, ਅੰਦਰ ਬੈਠਾ ਰਹੀਂ। ਤੇ ਮਨਮੁਖਾਂ ਨੇ ਪਿਲਾ ਦਿੱਤੀ, ਉਹਨੇ ਪੀ ਲਈ। ਤੇ ਸਾਧ ਸੰਗਤ ਜੀ, ਉਸ ਵੇਲੇ ਜਿਹੜੀ ਅੰਦਰ ਗਈ ਸੀ ਨਾ, ਉਹਨੇ ਕਿੱਥੇ ਟਿਕ ਕੇ ਬਹਿਣ ਦੇਣਾ ਸੀ। ਚੜ ਗਿਆ ਕੋਠੇ ਦੇ ਉੱਤੇ, ਮਹਾਰਾਜ ਜੀ ਦੇ ਦਰਬਾਰ ਵੱਲ ਮੂੰਹ ਕਰਕੇ ਮਹਾਰਾਜ ਦਾ ਨਾਂ ਲੈ ਕੇ ਕਹਿੰਦਾ, ਗੁਰੂ ਅੰਗਦ ਦੇਵ ਜੀ, ਮੈਂ ਤੇਰੀ ਸਿੱਖੀ ਛੱਡੀ। ਆਵਾਜ਼ ਸੁਣਦੀ ਸੀ, ਨੇੜੇ ਨੇੜੇ ਸੀ ਅਸਥਾਨ ਦੇ। ਫਿਰ ਗਿਆ, ਦੂਜੀ ਵਾਰ ਫੇਰ ਗਿਆ ਤੇ ਤੀਜੀ ਵਾਰ ਜਦੋਂ ਗਿਆ ਨਾ, ਕਹਿੰਦਾ ਮੈਂ ਤੁਹਾਡੀ ਸਿੱਖੀ ਛੱਡੀ। ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿਣ ਲੱਗੇ, ਜੇ ਤੂੰ ਸਾਡੀ ਸਿੱਖੀ ਛੱਡੀ, ਅਸੀਂ ਤੇਰੀ ਮਿਰਗੀ ਛੱਡੀ। ਉਸੇ ਵੇਲੇ ਦੌਰਾ ਪਿਆ, ਸਾਧ ਸੰਗਤ ਜੀ ਥੱਲੇ ਡਿੱਗਿਆ, ਡਿੱਗਦੇ ਦੇ ਪ੍ਰਾਣ ਨਿਕਲ ਗਏ। ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ, ਬੇਮੁਖ ਹੋਏ RAM ਤੇ ਲੱਗਣ ਜਨਮ ਵਿਯੋਗ। ਸਾਧ ਸੰਗਤ ਜੀ, ਇਸ ਕਰਕੇ ਹਮੇਸ਼ਾ ਹੀ ਗੁਰੂ ਦੇ ਭੈ ਵਿੱਚ ਰਹਿਣਾ ਸਾਡਾ ਫਰਜ਼ ਹੈ, ਗੁਰੂ ਦੇ ਹੁਕਮ 'ਚ ਰਹਿਣਾ। ਮਹਾਰਾਜ ਨੇ ਰਹਿਤਾਂ ਦੀ ਬਾੜ ਲਾਈ ਹੈ ਸਾਨੂੰ, ਸਿੱਖਾ ਰਹਿਤ ਵਿੱਚ ਰਹੀਂ, ਗੁਰੂ ਨੂੰ ਹਰ ਵੇਲੇ ਅੰਗ ਸੰਗ ਜਾਣਨੀ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਤੂੰ ਮਹਾਰਾਜ ਨਾਲ ਪਿਆਰ ਕਰੀ, ਬਾਣੀ ਪੜ੍ਹ, ਬਾਣੀ ਸੁਣ, ਅੰਮ੍ਰਿਤ ਵੇਲਾ ਸੰਭਾਲ, ਸਿਮਰਨ ਕਰ, ਜਪਜੀ ਸਾਹਿਬ ਦਾ ਪਾਠ ਕਰ। ਸ਼੍ਰੀ ਹਜੂਰ ਬਾਬਾ ਜੀ ਜਦੋਂ ਵੀ ਸੰਗਤ ਵਿੱਚ ਬਚਨ ਕਰਦੇ ਆ ਨਾ, ਬਾਬਾ ਜੀ ਬਹੁਤ ਜ਼ੋਰ ਦਿੰਦੇ ਆ, ਭਾਈ ਜਪਜੀ ਸਾਹਿਬ ਪੜ੍ਹੋ, ਜਪਜੀ ਸਾਹਿਬ ਸਾਡਾ ਖਜ਼ਾਨਾ ਹੈ। ਨਹੀਂ ਪੜ੍ਹ ਸਕਦੇ ਮੂਲ ਮੰਤਰ ਪੜ੍ਹ ਲਓ, ਬਾਰ-ਬਾਰ ਜਪੋ, ਬਾਰੰਬਾਰ ਬਾਰ ਪ੍ਰਭ ਜਪੀਐ, ਪੀ ਅੰਮ੍ਰਿਤ ਇਹ ਮਨ ਤਨ ਤਰਪੀਐ। ਸਾਧ ਸੰਗਤ ਜੀ, ਬਚਨ ਸ਼੍ਰੀ ਹਜੂਰ ਬਾਬਾ ਜੀ ਦੇ ਕਿ ਸਿੱਖ ਦੀ ਅੱਖ ਵਾਹਿਗੁਰੂ ਵਾਹਿਗੁਰੂ ਜਪਦੇ ਦੀ ਖੁੱਲ ਜਾਵੇ ਅੰਮ੍ਰਿਤ ਵੇਲੇ, ਤੇ ਸਾਧ ਸੰਗਤ ਜੀ ਆਪਣਾ ਨਿਤਨੇਮ ਕਰੇ, ਦਸਾਂ ਨੋਹਾਂ ਦੀ ਕਿਰਤ ਕਰੇ, ਨੌਕਰੀ ਕਰੇ, ਬਿਜ਼ਨਸ ਕਰੇ, ਕੰਮਕਾਰ ਕਰੇ, ਸ਼ਾਮ ਨੂੰ ਸੋਦਰ ਰਹਿਰਾਸ ਸਾਹਿਬ ਦਾ ਪਾਠ ਪੜ੍ਹੇ, ਸੌਣ ਲੱਗਿਆ ਸੋਹਿਲਾ ਸਾਹਿਬ ਪੜ੍ਹ ਕੇ ਫਿਰ ਸਿੱਖ ਦੀ ਅੱਖ ਬੰਦ ਹੋਵੇ। ਸਾਧ ਸੰਗਤ ਜੀ, ਮੂਲ ਮੰਤਰ ਬਾਰ-ਬਾਰ ਜਪਣਾ ਏਦਾਂ ਜਿਵੇਂ ਖੇਤ ਨੂੰ ਵਾਹੀ ਦਾ ਚੰਗੀ ਤਰ੍ਹਾਂ। ਸਾਧ ਸੰਗਤ, ਆ ਭਾਈ ਗੁਰਤੇਜ ਸਿੰਘ ਜੀ ਮੈਨੂੰ ਦੱਸ ਰਹੇ ਸੀ, ਸੰਤ ਮਹਾਰਾਜ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਮਹਾਂਪੁਰਖ, ਜਿਹਨੇ ਵੀ ਮਹਾਂਪੁਰਖਾਂ ਕੋਲ ਆਉਣਾ, ਦੀਵਾਨ ਸੁਣਨਾ ਤੇ ਮਹਾਂਪੁਰਖਾਂ ਦੇ ਬਚਨਾਂ ਤੋਂ ਪ੍ਰਭਾਵਿਤ ਹੋਣਾ, ਕਈ ਵਾਰੀ ਕਹਿਣਾ ਮਹਾਰਾਜ ਮੈਨੂੰ ਵੀ ਅੰਮ੍ਰਿਤ ਛਕਾਓ। ਮਹਾਂਪੁਰਖਾਂ ਨੇ 108 ਮਣਕੇ ਵਾਲੀ ਮਾਲਾ ਦੇਣੀ, ਕਹਿਣਾ ਲੈ ਸਵਾ ਮਹੀਨਾ ਮੂਲ ਮੰਤਰ ਦਾ ਪਾਠ ਕਰ, ਪਹਿਲਾਂ ਪਹਿਲਾਂ ਨਾਮ ਜਪ, ਭਾਂਡਾ ਸ਼ੁੱਧ ਕਰ, ਤੇ ਸਾਧ ਸੰਗਤ ਜੀ, ਜਦੋਂ ਆ ਮਾਈਆਂ ਦੁੱਧ ਪਾਉਂਦੀਆਂ ਨਾ, ਭਾਂਡੇ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਪਾਉਂਦੀਆਂ। ਲਿਬੜੇ ਭਾਂਡੇ 'ਚ ਕੋਈ ਦੁੱਧ ਨਹੀਂ ਪਾਉਂਦਾ, ਕਿਉਂ? ਭਾਂਡਾ ਖਰਾਬ ਹੋ ਜਾਂਦਾ ਹੈ। ਸਾਧ ਸੰਗਤ ਜੀ, ਫਿਰ ਜਿਹੜਾ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਜਿਹਦੇ ਬਾਰੇ ਮਹਾਰਾਜ ਕਹਿੰਦੇ ਦੇਹੀ ਮੈਂ ਇਸ ਕਾ ਬਿਸਰਾਮ, ਉਹ ਜਿਹੜਾ ਨਾਮ ਹੈ ਭਾਈ, ਹੈ ਤੇ ਅੰਦਰ ਹੀ, ਪਰ ਪੰਜ ਪਿਆਰੇ ਜਦ ਕਿਰਪਾ ਕਰਕੇ ਦਸ਼ਮੇਸ਼ ਪਿਤਾ ਦੇ ਰੂਪ ਵਿੱਚ ਸਾਨੂੰ ਅੰਮ੍ਰਿਤ ਦੀ ਬਖਸ਼ਿਸ਼ ਕਰਦੇ ਐ। ਪੰਜ ਚੂਲੇ ਨੇਤਰਾਂ 'ਚ ਪਾਉਂਦੇ, ਪੰਜ ਕੇਸਾਂ 'ਚ ਪਾਉਂਦੇ, ਪੰਜ ਚੂਲੇ ਛਪਾਉਂਦੇ ਐ, ਤੇ 15 ਵਾਰੀ ਕਹਿੰਦੇ ਬੋਲ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਤੇ ਸਾਧ ਸੰਗਤ ਜੀ, ਉਹ ਅੰਮ੍ਰਿਤ, ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ।
ਖਾਲਸਾ, ਫਤਿਹ।
ਫਿਰ ਸਾਧ ਸੰਗਤ, ਜਦ ਭਾਂਡਾ ਸ਼ੁੱਧ ਹੁੰਦਾ, ਫਿਰ ਅੰਮ੍ਰਿਤ ਦੀ ਦਾਤ ਮਿਲਦੀ ਹੈ। ਫਿਰ ਸਾਧ ਸੰਗਤ ਜੀ, ਆਰੇ ਨਾਲ ਸਰੀਰ ਚੀਰਿਆ ਤੇ ਜਾਂਦਾ ਹੈ, ਸਿੱਖ ਦਾ ਬੰਦ ਬੰਦ ਤੇ ਕੱਟਿਆ ਜਾਂਦਾ ਹੈ। ਸਾਧ ਸੰਗਤ ਜੀ, ਖੋਪਰ ਤੇ ਲਹਿ ਜਾਂਦਾ, ਪਰ ਉਹ ਜਿਹੜਾ ਨਾਮ ਦਾ ਰੰਗ ਹੈ ਉਹ ਲਹਿੰਦਾ ਨਹੀਂ। ਆਖੋ ਸਤਨਾਮ ਬੜੇ ਬੜੇ ਗੁਰਸਿੱਖ ਜਿਹੜੇ ਨਾਮ ਜਪਦੇ ਨੇ, ਸਾਧ ਸੰਗਤ ਜੀ, ਅੱਜ ਵੀ ਕਾਇਮ ਨੇ।
ਵਾਹਿਗੁਰੂ।
ਜਿਹੜੇ ਟੁੱਟਦੇ ਆ, ਬਾਬਾ ਜੀ ਫਲਾਨਾ ਬੰਦਾ ਟੁੱਟ ਗਿਆ, ਕਈ ਵਾਰੀ ਕਹਿੰਦੇ ਬਾਬਾ ਜੀ ਫਲਾਨੇ ਨੇ ਅੰਮ੍ਰਿਤ ਭੰਗ ਕਰਤਾ। ਮੈਂ ਬੇਨਤੀ ਕਰਦਾ, ਅੰਮ੍ਰਿਤ ਭੰਗ ਨਹੀਂ ਹੁੰਦਾ ਕਦੇ, ਬੰਦਾ ਰਹਿਤਾਂ ਤੋਂ ਬਾਹਰ ਹੋ ਕੇ ਭੰਗ ਹੋ ਜਾਂਦਾ। ਇਸ ਕਰਕੇ ਸਾਧ ਸੰਗਤ ਜੀ, ਆਪਣੇ ਆਪ ਨੂੰ ਗੁਰੂ ਦੇ ਕੈਮਰੇ ਵਿੱਚ ਸਮਝੋ ਵੀ ਮੈਨੂੰ ਕੋਈ ਵੇਖੇ ਨਾ ਵੇਖੇ, ਕਲਗੀਆਂ ਵਾਲਾ ਜ਼ਰੂਰ ਵੇਖਦਾ, ਬਾਜਾਂ ਵਾਲਾ ਵੇਖਦਾ। ਸਾਧ ਸੰਗਤ ਜੀ, ਇਸ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਤਿਕਾਰ ਨੂੰ ਮੁੱਖ ਰੱਖਣਾ ਹੈ। ਗੁਰੂ ਸਾਹਿਬ ਜੀ ਦਾ ਜਿੰਨਾ ਵੀ ਸਤਿਕਾਰ ਹੋਵੇ ਵੱਧ ਤੋਂ ਵੱਧ ਕਰੀਏ। ਸੋ ਸਾਰੀ ਸੰਗਤ ਦਾ ਧੰਨਵਾਦ, ਸਾਰੇ ਪ੍ਰਬੰਧਕਾਂ ਦਾ, ਸ਼੍ਰੀ ਹਜੂਰ ਬਾਬਾ ਜੀ, ਵੱਡੇ ਬਾਬਾ ਜੀ ਤੇ ਛੋਟੇ ਬਾਬਾ ਜੀ, ਇਹਨਾਂ ਦਾ ਧੰਨਵਾਦ। ਗੁਰੂ ਨਾਨਕ ਮਿਸ਼ਨ ਸੰਸਥਾ ਦੇ ਮੈਂਬਰ ਸਹਿਬਾਨ ਸਾਡੇ ਭਾਈ ਹਰਪਾਲ ਸਿੰਘ ਜੀ ਕੋਟਲਾ, ਸਾਧ ਸੰਗਤ ਜੀ, ਹੋਰ ਭਾਈ ਜੋਗਮਾਨ ਸਿੰਘ ਜੀ, ਜਿੰਨੇ ਵੀ ਗੁਰਮੁਖ ਪਿਆਰੇ ਬੈਠੇ, ਭਾਈ ਸੁਖਵਿੰਦਰ ਸਿੰਘ ਜੀ ਬਾਬਾ ਜੀ ਦੇ ਹਜ਼ੂਰੀ ਸੇਵਾਦਾਰ, ਉਹਨਾਂ ਦਾ ਵੀ ਧੰਨਵਾਦ। ਤੇ ਸਾਧ ਸੰਗਤ ਜੀ, ਮਹਾਂਪੁਰਖ ਬਾਬਾ ਚਰਨਜੀਤ ਸਿੰਘ ਜੀ, ਉਹ ਵੀ ਸੰਗਤ ਦੇ ਦਰਸ਼ਨ ਕਰਕੇ ਗਏ ਨੇ। ਸਾਧ ਸੰਗਤ ਜੀ, ਸਾਰਿਆਂ ਦਾ ਧੰਨਵਾਦ। ਆ ਧਾਰਨਾ ਗੱਜ ਕੇ ਪੜ੍ਹਿਓ, ਫਿਰ ਆਪਾਂ ਸਮਾਪਤੀ ਕਰੀਏ। ਇਹ ਗੁਰੂ ਨਾਨਕ ਦਰ ਘਰ ਦੀ ਵਡਿਆਈ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ,
ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ,
ਉੱਚਾ ਦਰ ਸੋਹਣਾ ਦਰ ਬਾਬੇ ਨਾਨਕ ਦਾ, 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 ਸੋਹਣਾ ਦਰ ਬਾਬੇ ਨਾਨਕ। ਭੈਣਾਂ ਬੋਲੋ ਬਈ। ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਉੱਚਾ ਦਰ ਬਾਬੇ ਨਾਨਕ ਦਾ। ਊਚ ਅਪਾਰ ਬੇਅੰਤ ਸੁਆਮੀ, ਊਚ ਅਪਾਰ ਬੇਅੰਤ ਸੁਆਮੀ, ਊਚ ਅਪਾਰ ਬੇਅੰਤ ਸੁਆਮੀ, ਊਚ ਅਪਾਰ ਬੇਅੰਤ ਸੁਆਮੀ। ਕੌਣ ਜਾਣੈ ਗੁਣ ਤੇਰੇ, ਉੱਚਾ ਦਰ ਬਾਬੇ ਨਾਨਕ ਦਾ, ਸੋਹਣਾ ਦਰ ਬਾਬੇ ਨਾਨਕ ਦਾ। ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਸੋਹਣਾ ਦਰ ਬਾਬੇ ਨਾਨਕ ਦਾ। ਮੈਂ ਸੋਭਾ ਸੁਣ ਕੇ ਆਇਆ, ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਗਾਵਤੇ ਉਧਰੈ ਸੁਣਤੇ ਉਧਰੈ ਬਿਨਸੇ ਪਾਪ ਘਨੇਰੇ। ਪਸ਼ੂ ਪਰੇਤ ਮੁਕਤ ਕੋ ਤਾਰੇ, ਪਾਹਨ ਪਾਰ ਉਤਾਰੇ। ਨਾਨਕ ਦਾਸ ਤੇਰੀ ਸਰਣਾਈ, ਸਦਾ ਸਦਾ ਬਲਿਹਾਰੇ। ਤੁਮਰੀ ਸਰਣ ਤੁਮਾਰੀ ਆਸਾ, ਰਾਖੋ ਰਾਖਣ ਹਾਰ ਆਸਾ, ਨਾਨਕ ਘਰ ਦੇ ਝੋਲੇ। ਸੋ ਸਾਧ ਸੰਗਤ ਜੀ, ਮਹਾਂਪੁਰਖ ਕਾਰ ਸੇਵਾ ਵਾਲੇ ਸੰਤ ਬਾਬਾ ਜੀਤ ਸਿੰਘ ਜੀ ਦੇਹਲਾਂ ਵਾਲੇ ਮਹਾਂਪੁਰਖ, ਉਹ ਵੀ ਸੰਗਤ ਵਿੱਚ ਬੈਠੇ, ਮਹਾਂਪੁਰਸ਼ਾਂ ਨੂੰ ਜੀ ਆਇਆਂ ਨੂੰ। ਸਾਧ ਸੰਗਤ ਜੀ, ਜਿੰਨੇ ਵੀ ਗੁਰਮੁਖ ਪਿਆਰੇ ਆਏ, ਸਭ ਨੂੰ ਜੀ ਆਇਆਂ ਨੂੰ, ਸਭ ਦਾ ਧੰਨਵਾਦ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ।
ਚੰਗਿਆਈਆਂ ਬੁਰਿਆਈਆਂ ਤੇ ਧਰਮ ਹਜ਼ੂਰ, ਕਰਨੀ ਆਪੋ ਆਪਣੀ ਨੇੜੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਦੇ ਮੁਖ ਊਜਲੇ ਕੇਤੀ ਛੁੱਟੀ ਨਾਲ।
ਜਿਨੀ ਨਾਮ ਧਿਆਇਆ, ਜਿਨੀ ਨਾਮ ਧਿਆਇਆ,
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 ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸੋ ਭੁੱਲਾਂ ਚੁੱਕਾਂ ਦੀ ਖਿਮਾ, ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ।